ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਕਰੇਲੇ ਬਾਰੇ। ਕਰੇਲੇ ਨੂੰ ਫਲ ਆਉਣਾ ਬੰਦ ਹੋ ਗਿਆ ਜਾਂ ਕਿ ਕਰੇਲੇ ਨੂੰ ਫਲ ਆ ਨਹੀਂ ਰਿਹਾ। ਜਿੱਦਾਂ ਕਿ ਆਪਣੇ ਕਰੇਲੇ ਨੂੰ ਕਈ ਕਾਰਨ ਹੋ ਸਕਦੇ ਇਹਦੇ। ਜੇ ਜ਼ਿਆਦਾਤਰ ਇਹ ਹੁੰਦਾ ਆਪਾਂ ਯੂਰੀਏ ਦੀ ਵਰਤੋਂ ਕਰ ਲਈਏ ਜਾਂ ਕੋਈ ਗਰੋਥ ਵਾਲੀ ਚੀਜ਼ ਦੀ ਵਰਤੋਂ ਕਰ ਲਈਏ, ਉਹਦੇ ਨਾਲ ਬੇਲਾਂ ਦੀ ਗਰੋਥ ਜ਼ਿਆਦਾ ਵੱਧ ਜਾਂਦੀ ਅਤੇ ਫਲ ਆਉਣਾ ਘੱਟ ਜਾਂਦਾ। ਅਤੇ ਕਿਤੇ ਹੱਦ ਤੱਕ ਜਾ ਕੇ ਗਰੋਥ ਵੀ ਜ਼ਰੂਰੀ ਹੈ ਬੇਲਾਂ ਦੀ। ਇਸ ਉੱਪਰ 19 19 ਦੋ ਸਪਰੇਆਂ ਕੀਤੀਆਂ ਸੀ ਅਤੇ ਜਿਸ ਨਾਲ ਥੋੜ੍ਹੀ ਗਰੋਥ ਜ਼ਿਆਦਾ ਵੱਧ ਗਈ ਅਤੇ ਕਰੇਲੇ ਦਾ ਫਲ ਆਉਣਾ ਰੁਕ ਗਿਆ ਅਤੇ ਬੇਲਾਂ ਜ਼ਿਆਦੀਆਂ ਵਧਣ ਲੱਗ ਪਈਆਂ। ਤੁਸੀਂ ਦੇਖ ਸਕਦੇ ਆ ਕੋਈ ਇੱਕ ਵੀ ਕਰੇਲਾ ਨਹੀਂ ਦਿਸ ਰਿਹਾ ਅਤੇ ਗਰੋਥ ਕਿੰਨੀ ਜ਼ਿਆਦਾ ਹੈ ਬੇਲਾਂ ਦੀ, ਬਹੁਤ ਜ਼ਿਆਦਾ ਗਰੋਥ ਆ। ਇਹਨੂੰ ਆਪਾਂ ਬਿਨਾਂ ਕਿਸੇ ਸਪਰੇਅ ਤੋਂ ਇਹਦਾ ਟਰੀਟਮੈਂਟ ਕਰਾਂਗੇ। ਸਿਰਫ ਜੇ ਆਪਣੇ ਘਰ 'ਚ 10 ਬੇਲਾਂ ਲੱਗੀਆਂ, ਜਿੱਦਾਂ ਕਿ ਆਹ 10 ਬੇਲਾਂ ਲੱਗੀਆਂ, ਤਾਂ ਵੱਧ ਤੋਂ ਵੱਧ ਆਪਣੇ 10 ਮਿੰਟ ਲੱਗਣਗੇ ਇਹ ਕੰਮ ਨੂੰ ਕਰਨ ਵਾਸਤੇ। ਅਤੇ ਤੁਸੀਂ ਦੇਖ ਸਕਦੇ ਆ ਕਰੇਲਾ ਇਸ ਵਿੱਚ ਆਪਣੇ ਕੋਈ ਵੀ ਨਹੀਂ ਦਿਸ ਰਿਹਾ ਅਤੇ ਕਰੇਲਾ ਕੋਈ ਨਹੀਂ ਦਿਸ ਰਿਹਾ, ਬਿਲਕੁਲ ਬੇਲਾਂ ਖਾਲੀ ਹੋ ਗਈਆਂ ਇਸ ਟਾਈਮ, ਬਿਲਕੁਲ ਹੀ ਬੇਲਾਂ ਖਾਲੀ ਹੋ ਗਈਆਂ ਇਸ ਟਾਈਮ। ਅਤੇ ਇਸ ਨੂੰ ਆਪਾਂ ਲੈਣੀ ਹੈਗੀ, ਆਪਾਂ ਨੂੰ ਇੱਕ ਕੈਂਚੀ ਦੀ ਜ਼ਰੂਰਤ ਆ ਇਹ ਕੰਮ ਕਰਨ ਵਾਸਤੇ, ਕੋਈ ਆਪਾਂ ਸਾਫ਼ ਕੈਂਚੀ ਲੈ ਲੈਣੀ। ਅਤੇ ਇਸ ਹਿਸਾਬ ਨਾਲ ਇਸ ਉੱਪਰ ਜਿੰਨੀ ਵੀ ਆਪਾਂ ਨੂੰ ਕੁੰਬਲ ਦੀਂਹਦੀ ਆ, ਬੇਲ ਨਹੀਂ ਕੱਟ ਕਰਨੀ, ਜਿਹੜੀ ਕਿ ਆਪਾਂ ਨੂੰ ਕੁੰਬਲ ਕੋਈ ਵੀ ਦਿਸੂਗੀ ਆਪਾਂ ਕੁੰਬਲਾਂ ਸਾਰੀਆਂ ਕੱਟ ਕਰ ਦੇਣੀਆਂ। ਅਤੇ ਇੱਦਾਂ ਕਿ ਆਹ ਤੁਸੀਂ ਦੇਖ ਸਕਦੇ ਕੁੰਬਲ ਆ, ਇਸ ਨੂੰ ਆਪਾਂ ਕੱਟ ਕਰ ਦਿੱਤਾ। ਅਤੇ ਇੱਦਾਂ ਹੌਲੀ ਹੌਲੀ ਆਪਾਂ ਸਾਰੀਆਂ ਕੁੰਬਲਾਂ ਨੂੰ ਕਟਿੰਗ ਕਰ ਦੇਣਾ, ਮਤਲਬ ਬਿਲਕੁਲ ਆਪਾਂ ਨੂੰ ਕੋਈ ਦਿਸਣੀ ਨਹੀਂ ਚਾਹੀਦੀ ਵਿੱਚ ਕੋਈ ਵੀ ਕੁੰਬਲ ਹੋਵੇ। ਸਾਰੀਆਂ ਕੁੰਬਲਾਂ ਹੋ ਸਕੇ ਤਾਂ ਆਪਾਂ ਕੱਟ ਕਰਨੀਆਂ। ਅਤੇ ਤਕਰੀਬਨ ਤਕਰੀਬਨ ਤੁਹਾਨੂੰ 10 ਤੋਂ 15 ਦਿਨਾਂ 'ਚ ਰਿਜ਼ਲਟ ਮਿਲ ਜੂਗਾ ਇਸ ਚੀਜ਼ ਦਾ। ਬੇਲਾਂ ਫਲ ਨਾਲ ਪੂਰੀਆਂ ਭਰ ਜਾਣਗੀਆਂ। ਅਤੇ ਇੱਕ ਥੋੜ੍ਹਾ ਜਿਹਾ ਆਪਾਂ ਇਸ ਨੂੰ ਪਾਣੀ ਦਾ ਸਟਰੈਸ ਲਵਾਉਣਾ, ਅਤੇ ਜਿੱਦਾਂ ਕਿ ਆਪਾਂ ਇਹਨੂੰ ਗੋਡੀ ਕਰ ਦਿੱਤੀ ਹੈ ਅਤੇ ਪਾਣੀ ਦਾ ਥੋੜ੍ਹਾ ਜਿਹਾ ਹੋਆ ਲਵਾਉਣਾ, ਜ਼ਿਆਦਾ ਸਟਰੈਸ ਨਹੀਂ ਦੇਣਾ ਪਾਣੀ ਦਾ, ਕਿਉਂਕਿ ਜ਼ਿਆਦਾ ਨਹੀਂ ਸੁਕਾਉਣੀਆਂ ਬੇਲਾਂ ਆਪਾਂ। ਜ਼ਿਆਦਾ ਸੁਕਾਵਾਂਗੇ ਤਾਂ, ਕਿਉਂਕਿ ਹੁਣ ਗਰਮੀ ਇਸ ਟਾਈਮ ਟੈਂਪਰੇਚਰ ਬਹੁਤ ਹੋਣ ਡਿਆ, ਮਤਲਬ ਵੀ ਇਹਨੂੰ ਪਾਣੀ ਦੀ ਹਲਕੀ ਜਿਹੀ ਬ੍ਰੇਕ ਲਵਾਉਣੀ ਆ ਵੀ ਜਿਸ ਦੇ ਨਾਲ ਕਿ ਆਪਣੇ ਵਧੀਆ ਫਲ ਤੋੜੂਗਾ। ਅਤੇ ਇਹ ਦੇਖ ਲੈਣਾ ਤੁਸੀਂ ਆਪਣੀ ਬੇਲਾਂ ਨੂੰ ਪ੍ਰੀਖਣ ਕਰ ਲੈਣਾ ਕੋਈ ਇਸ ਨੂੰ ਬਿਮਾਰੀ ਬਮੂਰੀ ਤਾਂ ਨਹੀਂ ਪਈ ਹੈਗੀ ਜਾਂ ਕੋਈ ਫੰਗਸ ਰੋਗ ਤਾਂ ਨਹੀਂ। ਅਤੇ ਬਾਕੀ ਇਹ ਤਰੀਕਾ ਫੁੱਲ ਕਾਮਯਾਬ ਆ। ਹਲਕਾ ਜਿਹਾ ਸਟਰੈਸ ਲਵਾ ਕੇ ਤਾਂ ਆਪਾਂ ਪਾਣੀ ਦੇ ਦੇਣਾ, ਅਤੇ ਜੇ ਹੋ ਸਕੇ ਤਾਂ ਪਾਣੀ ਦਾ ਹਲਕੀ ਜਿਹੀ ਪੋਟਾਸ਼ ਦੇ ਸਕਦੇ ਹਾਂ, ਹਲਕੀ ਜਿਹੀ ਮਾਤਰਾ ਪੋਟਾਸ਼ ਦੀ ਦੇ ਦੇਣੀ ਆਪਾਂ ਪਾਣੀ ਦੇ ਨਾਲ। ਅਤੇ ਲਾ ਲਓ ਕਿ ਆਪਣੇ ਤੋਂ ਜੇ 0-0-50 ਆ ਤਾਂ ਆਪਾਂ 10 ਬੇਲਾਂ ਪਿੱਛੇ 50 ਕੁ ਗ੍ਰਾਮ ਪੋਟਾਸ਼ ਘੋਲ ਕੇ ਪਾਣੀ ਦੇ ਨਾਲ ਵਿੱਚ ਦੇ ਸਕਦੇ ਹਾਂ ਅਤੇ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆਊਗਾ ਇਸ ਚੀਜ਼ ਦਾ। ਤਕਰੀਬਨ ਤਕਰੀਬਨ ਆਪਣੀ ਜਿਹੜੀਆਂ ਬੇਲਾਂ ਆ 15 ਦਿਨ 'ਚ ਫਲ ਦੇਣ ਲੱਗ ਪੈਣਗੀਆਂ ਦੁਬਾਰਾ ਤੋਂ।
ਅਤੇ ਕੁਛ ਅੱਜ ਕੱਲ੍ਹ ਫਲ ਹੀਟਰ ਦੇ ਕਾਰਨ ਵੀ ਘੱਟ ਆ, ਜਾਣੀ ਕਿ ਗਰਮੀ ਵੀ ਬਹੁਤ ਪੈ ਰਹੀ ਹੈ। ਅਤੇ ਹੋ ਸਕੇ ਤਾਂ ਇਹਦੇ ਉੱਪਰ ਆਪਾਂ ਫੋਕੇ ਪਾਣੀ ਦੀਆਂ ਹਰ ਰੋਜ਼ ਸਪਰੇਅ ਕਰ ਦਿਆ ਕਰੀਏ, ਤਿੰਨ ਚਾਰ ਕਰ ਦਈਏ ਛਿੜਕਾਅ ਫੋਕੇ ਪਾਣੀ ਦੇ, ਉਹਨਾਂ ਨਾਲ ਥੋੜ੍ਹਾ ਸਟਰੈਸ ਘਟੂਗਾ। ਅਤੇ ਬਾਕੀ ਆਹ ਕੰਮ ਤੁਸੀਂ ਜ਼ਰੂਰ ਕਰਨਾ, ਕੂਮਲਾਂ ਸਾਰੀ ਕੱਟ ਕੇ ਅਤੇ ਹਲਕੀ ਜਿਹੀ ਮਾਤਰਾ ਪੋਟਾਸ਼ ਦੀ ਰੱਖ ਕੇ ਅਤੇ ਪਾਣੀ ਲਾ ਸਕਦੇ ਹਾਂ ਅਤੇ ਬਹੁਤ ਹੀ ਟੋਪ ਦਾ ਰਿਜ਼ਲਟ ਆਊਗਾ। ਆਪਣਾ ਇਹ ਵਰਤਿਆ ਹੋਇਆ ਤਰੀਕਾ ਆ, ਤਕਰੀਬਨ ਤਕਰੀਬਨ ਆਪਾਂ ਕਾਫੀ ਟਾਈਮ ਤੋਂ ਵਰਤਦੇ ਆਉਂਦੇ ਹਾਂ, 4-5 ਸਾਲ ਤੋਂ ਆਪਾਂ ਇਹਨੂੰ ਵਰਤਦੇ ਆਉਂਦੇ ਹਰ ਸਾਲ, ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਇਸ ਚੀਜ਼ ਦਾ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।